ਅਸੀਂ ਭਰੋਪਾਲ ਵਿਲੇਜ 'ਚ ਦੋ ਦਸ ਪਿਸਟਲਸ ਤੇ ਦੋ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ।
Amritsar police ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਇੱਕ ਹੀ ਪਰਿਵਾਰ ਦੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਦਸ ਪਿਸਤੌਲ ਅਤੇ ਦੋ ਕਿਲੋ ਹੈਰੋਇਨ ਬਰਾਮਦ ਕੀਤੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ SSP ਨੇ ਮੀਡੀਆ ਨੂੰ ਦੱਸਿਆ ਕਿ ਪੁਲਿਸ ਨੇ ਇੱਕ ਹੀ ਪਰਿਵਾਰ ਦੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵਿੱਚ ਦੋ ਮਹਿਲਾਵਾਂ ਅਤੇ ਇੱਕ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਤੋਂ ਦਸ ਪਿਸਤੌਲ ਅਤੇ ਦੋ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਸਭ ਖੇਪ ਇੱਕ ਦਿਨ ਪਹਿਲਾਂ ਹੀ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਆਈ ਸੀ।
ਅੱਜ ਦੀ press conference ਦਾ ਵਿਸ਼ਾ ਹੈਗਾ ਹੈ ਜੀ ਇੱਕ ਅ, ਅੱਜ ਹੀ ਸਵੇਰੇ ਅਸੀਂ ਪੀਐਸ ਘਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ 'ਚ ਦੋ ਦਸ ਪਿਸਟਲਸ ਤੇ ਦੋ ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਜ਼ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਉਰਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ, ਰਾਜਵੀਰ ਕੌਰ ਏਲੀਅਸ ਰਾਜ ਕੌਰ ਪਤਨੀ ਦਲਬੀਰ ਸਿੰਘ, ਧਰਮਪ੍ਰੀਤ ਸਿੰਘ ਉਰਫ ਧੰਮੂ ਪੁੱਤਰ ਦਲਬੀਰ ਸਿੰਘ, ਇਹਨਾਂ ਦੇ ਘਰੇ ਹੈਰੋਇਨ ਦੀ ਰਿਕਵਰੀ ਤੁਹਾਨੂੰ ਹੋ ਸਕਦੀ ਹੈ। ਤਾਂ ਸਾਡੀਆਂ ਟੀਮਸ ਤੁਰੰਤ ਐਸਐਚਓ ਘਰਿੰਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੀਆਂ ਉੱਥੇ ਮੌਕੇ ਤੇ ਤੇ ਦੋ ਕਿਲੋ ਹੈਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ ਦਸ ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ ਤੀਹ ਬੋਰ ਦੇ E X five pistols Pakistani made. ਤੇ ਫਿਰ ਸਾਡੇ ਡੀਐਸਪੀ ਸਾਹਿਬ ਵੀ ਉੱਥੇ ਜਾ ਕੇ ਅ, ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਅਸੀਂ ਚੱਲ ਸਾਡੀ ਚੱਲ ਰਹੀ ਹੈ। ਐਫ ਆਈ ਆਰ ਨੰਬਰ ਸੱਠ ਅਸੀਂ under N D P S Act, Arms Act P S Gharinda ਵਿਖੇ ਰਜਿਸਟਰ ਕਰ ਲਿਆ। ਡਰੱਗ ਮਨੀ ਨਹੀਂ ਹੈਗੀ, ਤੀਹ ਹਜ਼ਾਰ ਰੁਪਇਆ ਡਰੱਗ ਮਨੀ ਹੈਗੀ ਹੈ ਸਾਡੇ।
ਸਰ, ਇਹ ਦਲਬੀਰ ਸਿੰਘ ਕੌਣ ਹੈ ਜੀ? ਇਹਨਾਂ ਦੇ ਇਹਦੇ ਤਿੰਨ ਜਿਹੜੇ ਨੇ ਤੁਸੀਂ ਅਹ, ਜਿਹੜੇ ਮੁੰਡੇ ਦੱਸੇ ਗਏ ਨੇ, ਦੋ ਐਬਸਕੌਂਡਿੰਗ ਨੇ, ਇੱਕ ਤੁਸੀਂ ਗ੍ਰਿਫਤਾਰ ਕਰ ਲਿਆ ਜੀ। ਇਹ
ਇਹਦੇ 'ਚ ਜੀ ਇੱਦਾਂ ਹੋਇਆ ਹੈ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ, ਜਿਹਦੇ 'ਚ ਉਹਨਾਂ ਨੇ ਅੱਠ ਕਿਲੋ ਅਫੀਮ ਫੜੀ ਹੈ ਕੱਲ੍ਹ। ਗੁਰਜੰਟ ਅਤੇ ਵਿਜੇ ਇਹਨਾਂ ਦੇ ਅ, ਅ, ਚਾਚੇ ਤਾਇਆਂ ਦੇ ਹੀ ਮੁੰਡੇ ਨੇ ਤੇ ਇਹਨਾਂ ਦੇ ਘਰਾਂ 'ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਸ ਮੰਗਾਉਂਦੇ ਸੀਗੇ। ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਸ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ। ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਸ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੰਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਅਸੀਂ ਉਹ ਪਤਾ ਕਰ ਰਹੇ
ਸਰ, ਇਹ ਗੈਂਗਸਟਰ ਦੇ ਸੰਪਰਕ 'ਚ ਸੀਗੇ?
ਹਾਂ ਜੀ। ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ, ਉਹ ਗੈਂਗਸਟਰ ਟਾਈਪ ਬੰਦੇ ਸੀਗੇ। ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛਗਿੱਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ, ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲਸ ਦੀਆਂ ਡਿਲੀਵਰੀ ਹੋਈਆਂ।
ਇਹ ਕਿਹੜੇ ਮੇਕ ਦੇ ਨੇ ਜੀ ਸਰ ਪਿਸਟਲਸ ਤੇ ਕੀ ਇਹਦਾ ਪ੍ਰਾਈਸ ਕਿੰਨਾ ਦਿੰਦੇ ਸੀ, ਕੁਝ ਦੱਸਿਆ ਜੀ ਇਹਦੇ ਬਾਰੇ?
ਇਹ ਪੀ ਐਕਸ ਫਾਈਵ ਪਿਸਟਲ ਸੀਗਾ ਜੀ, ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ ਤੀਹ ਬੋਰ ਦੇ ਪਿਸਟਲ ਨੇ, ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ। ਇਹ ਦਸ ਮੈਗ ਦਸ ਪਿਸਟਲ ਆਏ ਨੇ ਤੇ ਦਸ ਮੈਗਜ਼ੀਨ ਨਾਲ ਨੇ ਸਾਡੇ। ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ, ਪਾਕਿਸਤਾਨੀ ਮੇਡ ਪਿਸਟਲ ਹੈਗੇ ਨੇ।
ਓਕੇ,
ਸਰ ਮ- ਮ-
ਸਰ, ਕਾਫੀ ਮਹਿੰਗੇ, ਪਾਕਿਸਤਾਨ ਤੋਂ ਸਰ, ਕਾਫੀ ਮਹਿੰਗੇ ਪਿਸਟਲਸ ਨੇ ਇਹ ਵਾਲੇ।
ਜੀ ਸਰ, ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ ਤੀਹ ਬੋਰ ਦੇ ਪਿਸਟਲ ਨੇ, ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀਗੇ।
ਕੀ ਕਿੰਨੇ ਦਾ ਪ੍ਰਾਈਸ ਹੋਏਗਾ? ਡਰੋਨ ਰਾਹੀਂ ਸਰ ਉਹ ਵੀ ਬਣਾਉਣਾ?
ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੋਈ।
ਪਤਾ ਲੱਗਿਆ ਸਰ, ਕਦੋਂ ਆਈ ਸੀ ਕੰਸਾਈਨਮੈਂਟ ਡਰੋਨ ਦਾ?
ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀਗੀ ਇਹ ਸਾਰੀ ਚੀਜ਼ ਦੀ, ਤੇ ਕੱਲ੍ਹ ਤਰਨਤਾਰਨ ਪੁਲਿਸ ਦੀ ਛਾਪਾਮਾਰੀ ਤੋਂ ਬਾਅਦ ਸਾਡੀ ਟੀਮ ਵੀ, ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ।
ਸਰ ਧਰਮ ਧਰਮਪ੍ਰੀਤ ਸਿੰਘ ਤੇ ਰਾਜਵੀਰ ਕੌਰ ਮਾਂ ਬੇਟਾ ਨੇ, ਤੇ ਜਿਹੜੀ ਕੁਲਜੀਤ ਕੌਰ ਨੇ, ਵਾਈਫ ਆਫ ਸੁਖਵਿੰਦਰ ਸਿੰਘ, ਇਹ ਕੌਣ ਹੈ ਜੀ? ਉਹਨਾਂ ਦੇ ਪਿੰਡ ਤੋਂ ਨੇ ਜਾਂ?
ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ, ਇਹ ਚਾਚੇ ਤਾਇਆਂ ਦੇ ਹੀ।